ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਮਹਾਰਾਜ ਕਿਰਪਾ ਕਰੇ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ ਮੈਂ ਤੁਹਾਡਾ ਸਾਰਿਆਂ ਦਾ ਆਪਣਾ ਛੋਟਾ ਭਰਾ ਜੱਸੀ ਬੈਂਸ ਸਾਊਦੀ ਅਰਬ ਤੋਂ ਸੋ ਆਪਾਂ ਸਾਊਦੀ ਅਰਬ ਦੇ ਵਿੱਚ ਸਰਬੱਤ ਦਾ ਭਲਾ ਗਰੁੱਪ ਚਲਾ ਰਹੇ ਵਾਹਿਗੁਰੂ ਜੀ ਦੀ ਰਹਿਮਤ ਨਾਲ ਔਰ ਸਾਰੇ ਗਰੁੱਪ ਦੇ ਅ, ਮੈਂਬਰ ਸਹਿਬਾਨਾਂ ਨਾਲ ਸੋ ਮੈਂ ਅੱਜ ਅਪਡੇਟ ਇਹ ਦੇਣੀ ਸੀਗੀ ਵੀ ਜਿਹੜੇ ਅ, ਸੋਮ ਲਾਲ ਅੰਕਲ ਜੀ ਸੀਗੇ ਜਿਨ੍ਹਾਂ ਦੀ ਡੈਥ ਹੋ ਚੁੱਕੀ ਸੀ ਉਹਨਾਂ ਦੇ ਪੈਸਿਆਂ ਦੇ ਵਿੱਚੋਂ ਜਿਹੜਾ ਆਪਣਾ ਬਚਦਾ ਹਿਸਾਬ ਕਿਤਾਬ ਸੀਗਾ ਸੋ ਆਪਣੇ ਕੋਲ ਇੱਕ ਭੈਣ ਰਿਕੁਐਸਟ ਲੈ ਕੇ ਆਏ ਸੀਗੇ ਵੀ ਜਿਹੜੇ ਅ, ਮਤਲਬ ਪਰ ਉਹਨਾਂ ਦੀ ਭੈਣ ਦੇ ਮੈਰਿਜ ਸਿਸਟਮ ਸੀਗਾ ਉਹਨਾਂ ਨੇ ਮੈਰਿਜ ਕਰਵਾਉਣੀ ਸੀਗੀ ਜਿਹੜਾ ਸੋਮ ਲਾਲ ਅੰਕਲ ਜੀ ਦੀ ਡੈਥ ਹੋਈ ਸੀਗੀ ਉਹਦੇ ਵਿੱਚੋਂ ਅਠੱਤੀ ਹਜ਼ਾਰ ਇੱਕ ਸੌ ਵੀਹ ਰੁਪਏ ਦਾ ਆਪਾਂ ਰਾਸ਼ਨ ਲੈ ਕੇ ਇਸ ਭ- ਭੈਣ ਨੂੰ ਦਿੱਤਾ ਸੀਗਾ ਤੇ ਉਹਨਾਂ ਦੀ ਬੇਟੀ ਦੀ ਮੈਰਿਜ ਸੀਗੀ ਤੇ ਜਿਹੜਾ ਸੋਮ ਲਾਲ ਜੀ ਦਾ ਹਿਸਾਬ ਕਿਤਾਬ ਸੀਗਾ ਉਹਨਾਂ ਦੀ ਤੁਸੀਂ ਪਹਿਲਾਂ ਉੱਪਰ ਵੀਡੀਓ ਦੇਖ ਸਕਦੇ ਹੋ ਉਹਦੇ ਵਿੱਚ ਆਪਾਂ ਸਾਰੀ ਅਪਡੇਟ ਦਿੱਤੀ ਵੀ ਆ ਠੀਕ ਹੈ ਜੀ ਟੋਟਲ ਛਿਹੱਤਰ ਹਜ਼ਾਰ ਦੇ ਵਿੱਚੋਂ ਜਿਹੜਾ ਹਿਸਾਬ ਕਿਤਾਬ ਬਣਦਾ ਸੀਗਾ ਅਠੱਤੀ ਹਜ਼ਾਰ ਇੱਕ ਸੌ ਵੀਹ ਰੁਪਇਆ ਅ, ਇਸ ਭੈਣ ਦੇ ਵਿਆਹ ਦੇ ਲਈ ਆਪਾਂ ਦਿੱਤਾ ਸੀਗਾ ਠੀਕ ਹੈ ਜੀ ਤੇ ਬਾਕੀ ਅ, ਵਾਹਿਗੁਰੂ ਕਿਰਪਾ ਕਰੇ ਪ੍ਰਮਾਤਮਾ ਸਾਨੂੰ ਚੜ੍ਹਦੀ ਕਲਾ 'ਚ ਰੱਖੇ ਸੋ ਮੇਰੀ ਬੇਨਤੀ ਹੈ ਵੀ ਸਰਬੱਤ ਭਲਾ ਗਰੁੱਪ ਨਾਲ ਤੁਸੀਂ ਜੁੜੋ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਸਾਰੇ ਸਪੋਰਟ ਕਰਿਆ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਮੋਰਿੰਡੇ ਸ਼ਹਿਰ ਤੋਂ ਇਹ ਭੈਣ ਨੇ ਜਿਨ੍ਹਾਂ ਦੀ ਬੇਟੀ ਦੀ ਆਪਾਂ ਮੈਰਿਜ ਦਾ ਰਾਸ਼ਨ ਪਾਣੀ ਦਾ ਜਿਹੜਾ ਖਰਚਾ ਸਾਰਾ ਚੱਕਿਆ ਸੀਗਾ ਤੇ ਜੋ ਵੀ ਚੀਜ਼ਾਂ ਲੈ ਕੇ ਦਿੱਤੀਆਂ ਬਿੱਲ ਤੇ ਸਾਰਾ ਕੁਝ ਤੁਹਾਡੇ ਸਕਰੀਨ ਦੇ ਉੱਤੇ ਸ਼ੋਅ ਹੋ ਰਿਹਾ ਤੇ ਸਾਡੇ ਗਰੁੱਪ ਦੇ ਨਾਲ ਜੁੜਨ ਦੀ ਵੱਧ ਤੋਂ ਵੱਧ ਸਾਰੇ ਵੀਰ ਰਿਕੁਐਸਟ ਕਰੋ ਤੇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਊਦੀ ਸਾਊਦੀ ਅਰਬ 'ਚ ਬੈਠੇ ਵੀਰਾਂ ਨੂੰ ਮੇਰੀ ਸਤਿ ਸ੍ਰੀ ਅਕਾਲ ਜੀ। ਸਰਬੱਤ ਭਲਾ ਗਰੁੱਪ ਵੀਰਾਂ ਨੇ ਮੇਰੀ ਬਹੁਤ ਮਦਦ ਕੀਤੀ ਹੈ ਮੇਰੀ ਬੇਟੀ ਦੀ ਸ਼ਾਦੀ ਦੀ ਅਤੇ ਉਹਦੇ ਵਿੱਚ ਇਹਨਾਂ ਨੇ ਜੋ ਵੀ ਖਾਣ ਪੀਣ ਦਾ ਸਮਾਨ ਸੀ ਜਿੱਦਾਂ ਮਠਿਆਈ ਹੋ ਗਈ ਅਤੇ ਆਪਣਾ ਮਨਿਆਰੀ ਦਾ ਸਮਾਨ ਹੋ ਗਿਆ ਅਤੇ ਜੋ ਵੀ ਪਰਚੂਨ ਤੋਂ ਚੱਕਿਆ ਸਮਾਨ ਰੋਟੀ ਪਾਣੀ ਦਾ ਖਰਚਾ ਇਹਨਾਂ ਵੀਰਾਂ ਨੇ ਸਾਰਾ ਇਹਨਾਂ ਨੇ ਕੀਤਾ ਅਤੇ ਉਹ ਕੁੱਲ ਖਰਚਾ ਅਠੱਤੀ ਹਜ਼ਾਰ ਤੋਂ ਇੱਕ ਸੌ ਵੀਹ ਰੁਪਈਆ ਦੇ ਕਰੀਬ ਹੋ ਗਿਆ ਸੀ ਅਤੇ ਇਹਨਾਂ ਵੀਰਾਂ ਨੇ ਮੇਰੀ ਬਹੁਤ ਮਦਦ ਕੀਤੀ ਹੈ ਅਤੇ ਸਰਬੱਤ ਭਲਾ ਗਰੁੱਪ ਦਾ ਮੈਂ ਬਹੁਤ ਬਹੁਤ ਇਹਨਾਂ ਵੀਰਾਂ ਦਾ ਧੰਨਵਾਦ ਕਰਦੀ ਹਾਂ ਅਤੇ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।